ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਦੋਸਤੋ ਵਿਜ਼ਿਟ ਹੈਗੀ ਆ ਪਿੰਡ ਮੱਲੂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਦੂਜੀ ਵੀਡੀਓ ਦੋਸਤੋ ਆਪਣੀ ਇਸ ਘਰੋਂ ਬਾਈ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਸਭਰਾ ਜਿਹੜਾ ਦੋਸਤੋ ਫਤਿਹਗੜ੍ਹ ਸਭਰਾ ਬਿਲਕੁਲ ਲਾਗੇ ਹੈਗਾ ਤੇ ਆਛੀ ਕੇ ਮਾਛੀ ਕੇ ਬਿਲਕੁਲ ਨਾਲ ਲੱਗਦੇ ਪਿੰਡ ਆ, ਕਮਲ ਵਾਲਾ ਥੋੜੀ ਦੂਰੀ ਤੇ ਆ, ਠੀਕ ਹੈ ਜੀ। ਤੇ ਵੱਟੂ ਭੱਟੀ, ਗੱਟਾ ਬਾਦਸ਼ਾਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਅੱਜ ਵਹਿੜਾਂ ਜਿਹੜੀਆਂ ਦੋਸਤੋ ਨਾਰਮਲੀ ਆਪਾਂ ਤੁਹਾਨੂੰ ਘੱਟੋ ਘੱਟ ਵੀ ਅੱਠ ਸੱਤ ਨਗ ਹੈਗੇ ਆ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਨਾਲ ਲੈ ਕੇ ਭਾਜੀ ਹੋਣਾ ਤੋਂ ਆਪਾਂ ਕਵਰ ਕਰਾਂਗੇ। ਸੋ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਨੰਬਰ ਜਿਹੜੇ ਆ ਓਨਰ ਦੇ ਮਾਲਕ ਦੇ ਬਿਲਕੁਲ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਭਾਜੀ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ, ਸਿਹਤਾਂ ਰਾਜੀ ਭਾਜੀ?
ਬਹੁਤ ਵਧੀਆ, ਮੇਰਾ ਮਹਾਰਾਜ ਦੀਆਂ ਬਾਬੇ ਬੁੱਢੇ ਸਾਹਿਬ।
ਠੀਕ ਆ। ਅੱਛਾ ਭਾਜੀ, ਅੱਜ ਪਸ਼ੂ ਆਪਣੇ ਕੋਲ ਨਗ ਕਿੰਨੇ ਪਕਾਊ ਹੈ ਜੀ?
ਅੱਜ ਆਪਣੇ ਕੋਲ ਹੈਗੇ ਆ ਜੀ ਚਾਰ ਸੱਤ ਨਗ ਆ ਜੀ।
ਸੱਤ ਨਗ ਆ, ਜਿਨ੍ਹਾਂ ਦੇ ਵਿੱਚ ਮਤਲਬ ਜਰਸੀ ਥੋੜਾ, ਮਤਲਬ ਕਿ ਅੱਜ ਪਸ਼ੂ ਜਿੰਨੇ ਵੀ ਆ ਸਾਰੇ ਕ੍ਰੋਸ ਅੰਗ ਦੇ ਵਿੱਚ ਹੀ ਆ।
ਹਾਂਜੀ, ਮੈਂ ਨਾ ਜੀ ਅੱਜ ਬਹੁਤੀਆਂ ਜ਼ਿਆਦੀਆਂ ਮੱਝਾਂ ਹੀ ਸਮਝੋ ਇਹਨਾਂ ਨੂੰ, ਗਾਵਾਂ ਬਹੁਤ ਹੀ ਥਣ ਵਧੀਆ ਹੈ ਤੇ ਬਾਕੀ ਕੁਆਲਟੀਆਂ ਬਹੁਤ ਸੋਹਣੀਆਂ ਹੈ।
ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਆਜੋ ਨਾਲ ਨਾਲ ਆਪਾਂ ਦਿਖਾਉਣੇ, ਨਾਲ ਗੱਲਬਾਤ ਕਰਾਂਗੇ ਜੀ। ਪਹਿਲੇ ਨੰਬਰ ਤੇ ਭਾਜੀ ਜਿਹੜੀ ਇਹ ਵਹਿੜ ਆ ਗਈ ਆਪਣੇ ਕੋਲ, ਇਹ ਵੀ ਕ੍ਰੋਸ ਅੰਗ ਹੀ ਆ ਨਾ, ਕੋਈ ਸ਼ਾਹੀਵਾਲ ਦਾ ਕ੍ਰੋਸ ਅੰਗ ਹੀ ਹੈਗਾ ਜੀ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਇਹ ਸ਼ਾਹੀ ਵਾਲ ਗੱਲੋਂ ਜਰਸੀ ਜੀ ਵੀ ਪੈਂਦੀ ਆ ਜੀ, ਸਾਰੀਆਂ ਰਲਮੀ ਆ ਜੀ। ਇਹ ਵੈੜ ਬਹੁਤ ਚੰਗੀ ਆ ਜੀ।
ਠੀਕ ਆ। ਇਹ ਮਤਲਬ ਕਿ ਤਿਆਰੀ ਦੇ ਵਿੱਚ ਜਾਂ ਸੂਈ ਹੈ ਜੀ?
ਨਹੀਂ, ਇਹ ਸੂਈ ਆ, ਆਹ ਵੱਛੀ ਆ ਮਗਰ।
ਠੀਕ ਹੈ ਜੀ,
ਅੱਜ ਇਹਨੂੰ ਸੂਈ ਨੂੰ ਤਿੰਨ ਦਿਨ ਹੋ ਗਏ ਆ, ਕੱਲ੍ਹ ਹੀ ਆਈ ਆ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅੱਜ ਤੀਜਾ ਦਿਨ ਸੂਈ ਨੂੰ ਹੋਇਆ।
ਤੇ ਵੱਛੀ ਨੂੰ ਜਿਹੜਾ ਦੋਸਤੋ ਸੂਈ ਨੂੰ ਅੱਜ ਤਿੰਨ ਦਿਨ ਹੋ ਗਏ ਆ, ਤੇ ਸੂਆ ਦੂਜਾ ਸੂਈ ਹੈ ਜੀ?
ਹਾਂਜੀ, ਦੂਜਾ ਹੀ ਦੂਜਾ।
ਦੂਜਾ ਸੂਆ।
ਹਾਂਜੀ,
ਤੇ ਨੀਚੇ ਜਿਹੜਾ ਬੱਚਾ ਹੈਗਾ ਥੱਲੇ ਉਹ ਫੀਮੇਲ ਕਾਫ ਆ ਜੀ। ਠੀਕ ਆ।
ਥਣ ਥੁਣ ਬਹੁਤ ਸ਼ਹਿਰ ਦਾ ਲੱਗਾ ਜੀ ਮੱਝਾਂ ਵਾਲਾ,
ਆਹ ਦੇਖੋ ਥਣ ਤੁਹਾਨੂੰ ਬਿਲਕੁਲ ਮੱਝਾਂ ਵਰਗਾ ਥਾਣਾ, ਮੋਟਾ ਗੁੱਲ ਥਾਣਾ, ਤੇ ਹਵਾਨੇ ਦੀ ਸਫਾਈ ਸਫੂਈ ਪੂਰੀ ਆ, ਕਰੋ ਚੈੱਕ ਜੀ।
ਬਹੁਤ ਹੀ ਜ਼ਿਆਦਾ ਵਧੀਆ। ਠੰਡੀ ਪੂਰੀ ਐਂ ਹੀ ਚੋਲਣੀ ਆਪਾਂ, ਕੋਈ ਇਹਨੂੰ ਢੰਗ ਹੋਣੀ, ਇਹਨਾਂ ਨੂੰ ਢਾਂਗਾ ਨਹੀਂ ਪਾਉਣਾ ਜੀ, ਐਂ ਹੀ ਚੋਣੀ ਆ ਬਸ, ਕੋਈ ਢਾਂਗੇ ਦੀ ਲੋੜ ਨਹੀਂ।
ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਥੋੜੀ ਚੋਲਿਆ ਕਰੋ, ਥੋੜੀ ਆਪਾਂ ਡੱਕ ਕੇ ਰਹੀ ਨਾ
ਆਹ ਦੇਖੋ ਜੀ ਬਨਾਥਨਾ ਜਿਹੜਾ ਦੋਸਤੋ ਤੁਸੀਂ ਵਹਿੜਾਂ ਦਾ ਨਾਰਮਲੀ ਵੇਖ ਕੇ ਜੱਜਮੈਂਟ ਕਰ ਲਓਗੇ, ਠੀਕ ਆ।
ਮੌਜ ਇਹ ਨਾਲ ਲਾ ਕੇ ਥੱਲੇ
ਤੇ ਹਵਾਨੇ ਲੇਵੇ ਦੀ ਬਹੁਤ ਜ਼ਿਆਦਾ ਸਫਾਈ ਆ, ਤੇ ਥੱਲੇ ਫੀਮੇਲ ਕਾਫ ਆ। ਮੈਂ ਜਿਹੜਾ ਬੱਚਾ ਤੁਹਾਨੂੰ ਉਹ ਦਿਖਾ ਦਿੰਦਾ ਜੀ ਇੱਕ ਵਾਰੀ, ਠੀਕ ਆ। ਬੱਚਾ ਜਿਹੜਾ ਆਹ ਫੀਮੇਲ ਆ ਜੀ, ਹਨਾ?
ਆਹ ਵੱਛੀ ਆ ਜੀ, ਥੋੜਾ ਜਿਹਾ ਹਨੇਰੇ ਜੇ।
ਹਾਂਜੀ,
ਇਹ ਅੱਜ ਦੂਜਾ ਕਿ ਤੀਜਾ ਦਿਨ ਹੈ, ਕੱਲ੍ਹ ਹੀ ਲਈ ਆਪਣੇ ਗਾਂ, ਕੱਲ੍ਹ ਹੀ ਆਈਆਂ ਆਪਣੇ ਕੋਲ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ
ਨੜੂ ਨਾਲ ਤਿੰਨਾਂ ਦਿਨ ਹੋ ਗਏ ਆ ਇਸ।
ਜੀ, ਠੀਕ ਆ।
ਓਕੇ ਭਾਜੀ, ਕਿੰਨੀ ਡਿਮਾਂਡ ਇਸ ਵੈੜ ਦੀ ਫਿਰ?
ਇਹ ਫੋਨ ਤੇ ਹੀ ਕਰਾਂਗੇ ਜੀ ਆਪਾਂ ਮੁੱਲ, ਬਿਲਕੁਲ ਜਾਇਜ਼ ਹੀ ਕਰਾਂਗੇ ਜੀ।
ਅੱਛਾ, ਮੁੱਲ ਫੋਨ ਤੇ ਹੀ ਹੈ ਜੀ।
ਅੱਗੇ ਵੀ ਆਪਾਂ ਕੋਈ ਨਜਾਇਜ਼ ਨਹੀਂ ਕੀਤਾ, ਜਾਇਜ਼ ਹੀ ਮੁੱਲ ਕੀਤੇ ਆ ਤੇ ਜਾਇਜ਼ ਹੀ ਦਿੱਤੀਆਂ, ਹੁਣ ਵੀ ਆਪਾਂ ਜਾਇਜ਼ ਹੀ ਕਰਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਮੁੱਲ ਜਿਹੜਾ ਦੋਸਤੋ ਫੋਨ ਤੇ ਹੋਵੇਗਾ, ਸਾਰੀਆਂ ਵੈੜਾਂ ਦਾ ਫੋਨ ਤੇ ਹੋਵੇਗਾ ਜੀ?
ਹਾਂਜੀ ਹਾਂਜੀ ਸਾਰੀਆਂ ਦਾ ਜੀ।
ਠੀਕ ਹੈ ਜੀ, ਸਾਰੀਆਂ ਵੈੜਾਂ ਦਾ ਜਿਹੜਾ ਦੋਸਤੋ ਮੁੱਲ ਫੋਨ ਤੇ ਹੋਵੇਗਾ। ਠੀਕ ਆ, ਤੇ ਅਗਲੀ ਇਸ ਵੈੜ ਦੀ ਕੀ ਡਿਟੇਲ ਆ ਜੀ?
ਅੱਗੇ ਆ ਗਈ ਜੀ ਕਾਲੀ ਵੈੜ। ਇਹ ਜੀ ਕੱਲ ਆਪਾਂ ਲਈ ਆ, ਗੱਭਣ ਵੈੜ ਲਈ ਸੀ ਤੇ ਅਜੇ ਅਸੀਂ ਆਨੇ ਹਾਂ ਵੀ ਹਫਤਾ ਲੈ ਜੂਗੀ ਜੀ।
ਹਾਂਜੀ, ਠੀਕ ਹੈ ਜੀ,
ਇਹਨੇ ਆਉਂਦੇ ਹੀ ਇਹਦੇ ਘਰੇ ਗੱਡੀ ਤੋਂ ਲਾਈਆਂ ਨੇ, ਬੱਚਾ ਰਾਤਾ, ਪਰ ਕਰਮ ਵਾਲੀ ਬਹੁਤ ਚੰਗੀ ਬਣੀ ਆ ਜੀ।
ਠੀਕ ਹੈ ਜੀ,
ਸਾਨੂੰ ਉਹਨਾਂ ਨੇ ਪੱਚੀ ਛੱਬੀ ਲੀਟਰ ਦੋਗਲੀ ਵੈੜ ਆ ਤੇ ਪੱਚੀ ਛੱਬੀ ਲੀਟਰ ਦੁੱਧ ਕਿਹਾ ਜੀ ਇਹਦਾ, ਪਰ ਅਸੀਂ ਆਨੇ ਆ ਵੀ ਜਿਹੜੇ ਹਿਸਾਬ ਨਾਲ ਲੇਵਾ ਬਣਾ ਗਈ ਕੱਲ ਜਮਾ ਹੀ ਨਹੀਂ ਥੱਲੇ, ਅੱਜ ਥੱਬੇ ਪਾਈ ਫਿਰਦੀ ਹੈ।
ਠੀਕ ਹੈ ਜੀ, ਹਾਂ
ਨਾਲੇ ਸਵੇਰੇ ਚੋਈ ਐਨ ਜਮਾ ਖਾਲੀ ਕੀਤੀ, ਕੱਲ ਸ਼ਾਮੀ ਆਇਆ ਵੇਲੇ ਸੂਈ ਆ ਜੀ।
ਠੀਕ ਹੈ ਜੀ।
ਤੇ ਵੈੜ ਹਾਂਜੀ ਦੂਜਾ ਮੇਰੇ ਅੰਦਾਜ਼ੇ ਨਾਲ ਇਹ ਦੁੱਧ ਜ਼ਿਆਦਾ ਨਹੀਂ ਤੇ ਮੈਂ ਨਾ ਵੀ ਬਾਈ ਤੇਈ ਵੇਖੋ ਜੀ ਇਹਨਾਂ ਕੱਢੂਗੀ, ਉਹਨਾਂ ਨੇ ਪੱਚੀ ਕਿਹਾ, ਪਰ ਦੋਗਲੀ ਵੈੜਾ ਲੇਵਾ ਲੂਵਾ ਬਹੁਤ ਸੋਹਣਾ ਬਣਾ ਗਈ ਆ।
ਤੇ ਸੂਆ ਦੂਜਾ ਜੀ? ਠੀਕ ਹੈ ਜੀ। ਹਾਂਜੀ ਹਾਂਜੀ
ਵੀਹ ਤਾਂ ਆਰਾਮ ਨਾਲ ਦੇਊ।
ਹਾਂਜੀ ਹਾਂਜੀ
ਚੁਆਈ ਚੂਈ ਇੱਕ ਨੰਬਰ ਆ ਜੀ ਇਹਦੀ ਵੀ, ਗਾਂ ਦੀ ਇਹਦੀ ਵੀ।
ਠੀਕ ਹੈ ਜੀ।
ਚੁਆਈ ਵੱਲੋਂ ਕੋਈ ਖੂਬੀ ਨਾ ਨਿਕਲੂ, ਚੋਣ ਬਹੁਤ ਜ਼ਿਆਦੀਆਂ ਚੰਗੀਆਂ ਜੀ, ਠੰਡੀਆਂ ਪੂਰੀਆਂ ਰੱਜ ਗਿਆ ਜੀ।
ਆਹ ਦੇਖੋ ਜੀ,
ਇਹ ਕੱਲ੍ਹ ਹੀ ਸੂਈ ਆ ਜੀ।
ਠੀਕ ਹੈ, ਕੱਲ ਸੂਈ ਆ ਦੋਸਤੋ। ਠੀਕ ਆ, ਤੇ ਸ਼ਾਹੀਵਾਲ ਅੰਗ ਦੇ ਵਿੱਚ ਵੈੜ ਹੈਗੀ ਆ।
ਹੌਲੀ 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 ਹੌਲੀ। ਨਾਲੇ ਸਿਰੇ ਐ ਨਿਚੋੜੀ ਆ, ਕੋਈ ਇਹ ਨਹੀਂ ਛੱਡੀ, ਗੁਰੂ ਮਹਾਰਾਜ ਨੂੰ ਜਾਣਦੇ ਨਹੀਂ। ਸ਼ਾਮ ਦਾ ਟਾਈਮ ਵੀ ਆਪਾਂ ਕੋਈ ਵੀ ਛੱਡੀ ਹੋਵੇ ਸਵੇਰੇ ਜਮਾਂ ਮਰ ਧਾਰਾਂ ਹੀ ਛੱਡੀਆਂ, ਕੱਲ੍ਹ ਹੀ ਸੂਈ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਕਰੋ ਚੈੱਕ। ਠੀਕ ਹੈ,
ਚਵਾਈ ਠੰਡੀ ਠੁੰਡੀ ਬਹੁਤ ਜ਼ਿਆਦੀ ਆ ਜੀ। ਜਮਾਂ ਪੂਰੀ ਕਰਕੇ ਬੰਦੇ ਲੱਗਣਾ।
ਚੁਆਈ ਵਧੀਆ ਹੈਗੀ। ਤੇ ਬੱਚਾ ਦੇ ਥੱਲੇ ਕੀ ਸੀਗਾ?
ਇਹਦਾ ਬੱਚਾ ਹੀ ਬੱਚਾ ਜੀ ਇਹਦੇ ਮਗਰ।
ਬੱਚਾ।
ਉਹ ਇੰਦਰਪ੍ਰੀਤ ਬਾਹਰ ਲੈ ਆਵੀਂ ਬੱਚਾ ਕੱਢ ਕੇ ਦਾ ਜੀ, ਧੱਕੇ ਨਾਲ ਆਈ ਅੱਗੋਂ ਪਿੱਛੋਂ ਧੱਕੇ ਲੈ ਆਈ ਜਗ੍ਹਾ ਅੱਗੋਂ ਖਿੱਚ ਕੇ ਨਾਲ ਆਈ ਬੱਚਾ ਇਹਦਾ।
ਠੀਕ ਹੈ, ਇਹਦਾ ਮੁੱਲ ਵੀ ਇਹਦਾ ਫੋਨ ਤੇ ਹੀ ਜੀ?
ਹਾਂਜੀ ਹਾਂਜੀ ਫੋਨ ਤੇ ਹੀ ਕਰਾਂਗੇ।
ਫੋਨ ਤੇ ਹੀ ਹੈ।
ਹਾਂਜੀ
ਠੀਕ ਹੈ ਜੀ। ਫੋਨ ਜਿਹੜੇ ਮੁੱਲ ਜਿਹੜੇ ਦੋਸਤੋ ਖਾਸ ਤੌਰ ਤੇ ਜਿੰਨੀਆਂ ਵੈੜਾਂ ਦਿਖਾਵਾਂਗੇ ਇਹ ਸਾਰੀਆਂ ਦੇ ਫੋਨ ਤੇ ਹੋਣਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ
ਸੈੱਟ ਠੀਕ ਆ ਨਾ, ਬਣ ਗਈ ਗੱਲ।
ਹੂੰ
ਹੁਣ ਫਲੈਸ਼।
ਓਕੇ, ਠੀਕ ਹੈ ਜੀ, ਆ ਜਾਓ ਅੱਗੇ ਜੀ। ਠੀਕ ਆ, ਅੱਗੇ ਜਿਹੜੀ ਇਹ ਡੱਬੀ ਵੈੜ ਆ ਗਈ ਜੀ, ਐਚ ਐਫ ਦਾ ਕ੍ਰੋਸਿੰਗ ਹੈ, ਇਹ ਵੀ ਸੂਈ ਹੈ ਜੀ?
ਹਾਂਜੀ ਹਾਂਜੀ ਅੱਛੇ ਜੀ। ਇਹ ਵੀ ਸੂਈ ਆ ਜੀ, ਕੱਲ੍ਹ ਹੀ ਇਹ ਸੂਈ ਆ ਜੀ।
ਠੀਕ ਆ, ਤੇ ਬੌਲੇ ਦੇ ਵਿੱਚ ਕੀ ਹੁਣ ਚੱਲ ਰਿਹਾ ਜੀ ਇਹਦਾ?
ਹਾਂਜੀ ਬਹੁਤ। ਹਾਂਜੀ, ਇਹ ਬੋਲਾ ਇਹਦੇ ਥੱਲੇ ਹੋਊਗਾ ਜੀ ਇਸ ਟਾਈਮ ਤੇ, ਕੱਲ੍ਹ ਹੀ ਸੂਈ ਆ, ਦਸ ਕਿੱਲੋ ਦੇ ਨੇੜੇ ਤੇੜੇ।
ਬੌਲਾ ਕਿੰਨਾ ਜੀ? ਦਸ ਕਿਲੋ ਦੇ ਨੇੜੇ ਤੇੜੇ ਹੈ।
ਹਾਂਜੀ, ਦੂਜਾ ਜੀ ਦੂਜਾ ਬੱਚਾ ਬੱਚਾ ਹੈ ਜੀ ਇਹ ਮਗਰ।
ਤੇ ਸੂਆ ਦੂਜਾ ਸੂਈ ਹੈ ਵੀ? ਬੱਚਾ ਥੱਲੇ ਕੀ ਆ ਗਿਆ ਜੀ? ਬੱਚਾ।
ਹਾਂਜੀ,
ਸੋ ਦੋਸਤੋ ਇਹਦੇ ਮਗਰ ਜਿਹੜਾ ਬੱਚਾ ਹੈਗਾ, ਠੀਕ ਹੈ ਜੀ, ਕੱਲ੍ਹ ਹੀ ਸੂਈ ਆ ਤੇ ਦੂਜਾ ਸੂਆ।
ਹੌਲੀ ਹੌਲੀ
ਠੀਕ ਆ, ਬੌਲੇ ਦੇ ਵਿੱਚ ਕੋਈ ਹੋਊਗਾ ਕੋਈ ਬਾਰਾਂ ਲੀਟਰ ਤੋਂ ਬਾਹਰ ਜੀ?
ਇਹ ਹੋਊਗਾ ਜੀ ਗਿਆਰਾਂ ਗਿਆਰਾਂ ਕੁ ਕਿਲੋ ਹੋਊਗਾ। ਕੱਲ੍ਹ ਹੀ ਸੂਈ ਆ ਜੇ, ਦੁੱਧ ਕੱਢ ਦੂਗੀ ਵੀਹ ਤੋਂ ਬਾਹਰ ਹੀ ਕੱਢੂਗੀ ਪਲੱਸ।
ਵੀਹ ਤੋਂ ਜਿਹੜਾ ਦੋਸਤੋ ਦੁੱਧ ਬਾਹਰ ਭਾਜੀ ਹੋਰੀ ਕਹਿੰਦੇ ਆ ਵੀ ਵੀਹ ਤੋਂ ਬਾਹਰ ਚੱਲੂਗੀ।
ਥਣ ਥੁਣ ਚੁਆਈ ਚੁਈ ਇੱਕ ਨੰਬਰ ਹੈ, ਕੋਈ ਵਾਧਾ ਘਾਟਾ ਨਹੀਂ, ਬਿਲਕੁਲ ਐ ਮੱਝਾਂ ਵਾਲੀ ਪਾਈ ਆ ਜੀ।
ਠੀਕ ਹੈ, ਤੇ ਵੈੜ ਦਾ ਹਵਾਨਾ ਜਿਹੜਾ ਵੇਖ ਕੇ ਤੁਸੀਂ ਨਾਰਮਲ ਜਿਹੜੇ ਦੋਸਤੋ ਜੱਜਮੈਂਟ ਕਰ ਲਓਗੇ। ਬਾਕੀ ਥਣ ਬਿਲਕੁਲ ਮੋਟਾ ਗੁੱਲ ਵੇਖੋ, ਬਿਲਕੁਲ ਪੀੜ੍ਹੀ ਦੇ ਪਾਵੇ ਵਾਂਗੂ ਆਪਾਂ ਕਵਾਂਗੇ ਥਣ, ਤੇ ਬਿਲਕੁਲ ਮੁੱਠੀ ਦਾ ਥਣ ਹੈਗਾ। ਠੀਕ ਆ, ਬੱਚਾ ਦੇ ਥੱਲੇ ਮੇਲ ਆ ਗਿਆ ਸੀਗਾ ਜੀ, ਬੱਚਾ ਆ ਗਿਆ ਜੀ, ਠੀਕ ਆ।
ਹਾਂਜੀ, ਇਹਦੇ ਥੱਲੇ ਬੱਚਾ ਹੈ ਜੀ, ਇਹਦੇ ਥੱਲੇ ਵੀ।
ਬੱਚਾ ਇਹਦੇ ਥੱਲੇ ਹੈਗਾ। ਬਾਕੀ ਆ ਜਿਹੜੀ ਫੇਸ ਕੁਆਲਿਟੀ ਜੇ ਬੈਠ ਦੀ, ਠੀਕ ਆ,
ਉਹ ਪੁੱਤ ਜੀ
ਠੀਕ ਆ। ਬਾਕੀ ਆ ਬਹਿਣੀ ਵਾਲੇ ਪਾਸੇ ਜਿਹੜੇ ਥਣ ਥੋੜਾ ਇਹ ਤਸੱਲੀ ਨਾਲ ਤੁਸੀਂ ਵੇਖ ਸਕਦੇ ਹੋ, ਠੀਕ ਆ। ਬਿਲਕੁਲ ਚਾਰ ਥਾਣਾ ਚੌਂ ਥਾਣਾ ਦਾ ਜਿਹੜਾ ਗੈਪ ਅੰਤਰ ਆ, ਠੀਕ ਆ।
ਬਿਲਕੁਲ ਓਕੇ ਹੈ ਜੀ, ਮਾਲਕ ਦੀ ਕਿਰਪਾ ਨਾਲ।
ਬਾਕੀ ਚਵਾਈਆਂ ਚੁਵਾਈਆਂ ਇੱਕ ਨੰਬਰ ਆ ਜੀ।
ਮੈਂ ਨਾ ਜੀ ਜੇ ਕੋਈ ਖੂਬੀ ਹੋਊਗੀ ਆਪਣੇ ਜਾਨਵਰ 'ਚ ਪਹਿਲਾਂ ਦੱਸ ਦਿਆਂਗੇ, ਜੇ ਉੱਨੀ ਇੱਕੀ ਵੀ ਹੋਵੇਗੀ ਮਾੜੀ ਮੋਟੀ ਵੀ।
ਠੀਕ ਹੈ ਜੀ,
ਹਾਂਜੀ, ਬਾਕੀ ਇਹਦੇ ਬੌਲੇ ਦੇ ਵਿੱਚ ਆ ਜੇ ਕਰਮਾਂ ਵਾਲੀਆਂ ਤਿਆਰ ਹੋ ਗਈਆਂ ਫਿਰ ਇਹ ਬਹੁਤ ਜ਼ਿਆਦਾ ਵਧੀਆ ਬਣਨਗੀਆਂ।
ਠੀਕ ਹੈ ਭਾਜੀ, ਠੀਕ ਆ।
ਹਾਂਜੀ, ਇਹ ਤਾਂ ਖਾਲੀ ਸੂਈਆਂ ਜੀ। ਬੱਚੇ ਵਿਖਾ ਦਿੰਦੇ, ਇਹਦਾ ਬੱਚਾ ਵੀ ਵਿਖਾ ਦਿੰਦੇ।
ਇਹਦਾ ਬੱਚਾ ਕਿੱਥੇ ਹੈ ਜੀ?
ਇਹਦਾ ਵੀ ਉਹ ਡੱਬਾ ਬੱਚਾ ਉਹਦੇ ਨਾਲ ਹੀ।
ਠੀਕ ਹੈ ਜੀ, ਆ ਜਾਓ ਆਪਾਂ ਦਿਖਾ ਦਿੰਦੇ ਆਹ। ਡੱਬਾ ਜਿਹੜਾ ਵਾਈਟ ਦੇ ਵਿੱਚ ਹੈ ਨਾ ਜੀ,
ਹਾਂਜੀ ਹਾਂਜੀ, ਕੱਲ੍ਹ ਹੀ ਇਹ ਇਹ ਕੱਲ੍ਹ ਸੂਈ ਆ ਜੀ, ਕਾਲੀ ਕੱਲ੍ਹ ਸੂਈ ਆ ਜੀ। ਆਹ ਆਪਾਂ ਕੱਲ੍ਹ ਸੂਈ ਲਿਆਂਦੀ, ਇਹ ਪਰਸੋਂ ਸੂਈ ਸੀ ਜਿਹੜੀ ਪਹਿਲੇ ਨੰਬਰ ਤੇ ਵਿਖਾਈ।
ਠੀਕ ਹੈ, ਹਾਂਜੀ।
ਆਹ ਬੱਚਾ ਜੀ ਇਹਦਾ, ਕੱਲ੍ਹ ਹੀ ਸੂਈ ਆ ਜੀ,
ਲਓ ਜੀ, ਠੀਕ ਆ। ਇਹ ਬੱਚਾ ਨਾੜੂ ਬੱਚੇ ਦੇ ਨਾਲ ਹੈਗਾ, ਠੀਕ ਹੈ ਜੀ। ਆਹ ਕਰ ਸਕਦੇ ਹੋ ਚੈੱਕ,
ਕੱਲ੍ਹ ਹੀ ਸੂਈ ਆ ਜੀ।
ਕੱਲ ਸੂਈ ਆ, ਮਤਲਬ ਹੈ ਸਾਰੀਆਂ ਦੋ ਦੋ ਦਿਨ ਦੀਆਂ, ਕੋਈ ਤਿੰਨ ਦਿਨ ਦੀ, ਦੋ ਦਿਨ ਦੀ ਸੂਈ ਹੈਗੀ।
ਨਹੀਂ, ਇਹ ਇਹ ਦੋਵੇਂ ਗਾਵਾਂ ਕੱਲ੍ਹ ਸੂਈਆਂ ਜੀ ਇਸੇ ਟਾਈਮ ਹੀ ਨਾਲੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਤੇ ਕਾਲੀ ਗਾਂ ਦੇ ਡੱਬੀ ਆ ਜਿਹੜੀ ਇਹ ਆਪਾਂ ਸੂਈ ਲਿਆਂਦੀ ਜੀ, ਝੂਠ ਨਹੀਂ ਮਾਰਨਾ, ਕੱਲ੍ਹ।
ਠੀਕ ਆ, ਠੀਕ।
ਬਾਕੀ ਗੱਭਣਾ ਇਹਦੇ ਨਾਲ।
ਲਓ ਵੀ ਦੋਸਤੋ, ਠੀਕ ਆ।
ਉਹ
ਤੇ ਥਣ ਲੇਵੇ ਦੀਆਂ ਹਰ ਇੱਕ ਵਾਰ ਜਿਹੜੇ ਜਿ- ਜਿੰਨੀਆਂ ਵੀ ਆਪਾਂ ਬੈਠਾ ਦਿਖਾਵਾਂਗੇ, ਜਾਂ ਹੁਣ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਚੁੱਕੇ ਆ, ਥਣ ਲੇਵੇ ਦੀਆਂ ਬਹੁਤ ਜ਼ਿਆਦਾ ਸਫਾਈ ਹੈਗੀ ਆ। ਬਾਕੀ ਹਰ ਵੀਡੀਓ ਦੇ ਵਿੱਚ ਦੋਸਤੋ ਆਪਣਾ ਇਹ ਕਹਿਣਾ ਜ਼ਰੂਰੀ ਹੁੰਦਾ ਵੀ ਤੁਸੀਂ ਜਿਹੜੀ ਚਵਾਈ ਹੈ, ਜਿਹੜਾ ਪਸ਼ੂ ਖਾਸ ਤੌਰ ਤੇ ਸੋਇਆ, ਦੋ ਟਾਈਮ ਇੱਕ ਟਾਈਮ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ, ਤਸੱਲੀ ਕਰੋ।
ਹਾਂਜੀ, ਬਿਲਕੁਲ ਤਸੱਲੀ ਕਰੋ ਜੀ, ਪੈਸੇ ਦੇਣੇ ਆ।
ਅੱਛਾ, ਅੱਗੇ ਜਰਸੀ ਆ ਗਈ ਜੀ, ਠੀਕ ਆ।
ਹਾਂਜੀ, ਜਰਸੀ ਆ ਗਈ ਆ ਜੀ।
ਤੇ ਜਰਸੀ ਅ, ਮਤਲਬ ਕਿ ਸੂਈ ਹੈ ਵੀ ਸੂਣ ਵਾਲੀ ਲੈਂਦੀ ਆ ਦਿਨ ਹਜੇ, ਹਫਤਾ ਲੈ ਜੂ।
ਨਹੀਂ, ਇਹ ਇਹ ਦਿਨ ਲੈਂਦੀ ਆ ਜੀ, ਹਫਤਾ ਲੈ ਜੂਗੀ।
ਸੂਆ ਕਿੰਨਾ ਸੂਣ ਜਾ ਰਹੀ ਹੈ ਜੀ?
ਹਾਂਜੀ, ਇਹ ਦੂਜੇ ਸੂਏ ਸੂਣਾ ਜੀ ਉਹਨਾਂ।
ਦੂਜੇ ਸੂਬੇ ਆ।
ਹਾਂਜੀ, ਚੱਲ ਪੁੱਤ, ਹੌਲੀ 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 ਹੌਲੀ, ਆਰਾਮ ਆਰਾਮ ਨਾਲ ਤੁਰੀ, ਆਰਾਮ ਨਾਲ।
ਲਓ ਵੀਰ ਦਿਖਾ ਦਈਏ, ਠੀਕ ਆ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਦੂਜਾ ਸੂਆ ਸੂਣਾ ਤੇ ਰੰਗ ਇਹਦਾ ਥੋੜਾ ਵਾਈਟ ਕਰੀਮ ਆ ਗਿਆ ਜੀ, ਹੈ ਨਾ,
ਇੱਕ ਵਾਰੀ ਹੌਲੀ ਹੌਲੀ ਹੌਲੀ। ਹਾਂ, ਵਾਈਟ ਕਰੀਮ।
ਵਾਈਟ ਕਰੀਮ ਦੇ ਵਿੱਚ ਆ ਗਈ ਥੋੜੀ ਜਿਹੀ, ਹੈ ਨਾ। ਬਾਕੀ ਆਹ ਥਣ ਲੇਵਾ ਜੀ, ਆਹ ਦੇਖੋ, ਠੀਕ ਹੈ ਜੀ। ਤੇ ਬਾਕੀ ਆ ਥੋੜਾ ਜਿਹੜਾ ਸਮਾਂ ਦੋਸਤੋ ਨਾਈਟ ਦਾ ਹੈ, ਤੇ ਬਾਕੀ ਜਿੰਨੀ ਵੀ ਤਸੱਲੀ ਨਾਲ ਹੋ ਸਕਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਕਰੋ ਚੈੱਕ,
ਇਹ ਪੱਕੇ ਦਾ ਕਰਦੀ ਕਿ ਨੌ ਦੇ ਨੌ ਚੜਦਾ ਲਾਉਣ ਵਾਲਾ ਨਾ।
ਥੋੜਾ ਜਿਹਾ ਤੁਰਦੀ ਪੱਕੇ ਦਾ ਕਰਦੀ ਹੈ ਜੀ ਥਾਣ ਦਾ।
ਹਾਂਜੀ, ਪੱਕੇ ਦਾ ਨੌ ਦੇ ਨੌ ਚੜਦਾ ਜੀ। ਇਹ ਕੱਲ੍ਹ ਹੀ ਆਈਆਂ ਨਾ, ਇਹ ਮੁੰਡੇ ਨੂੰ ਮੈਂ ਕਿਹਾ ਸੀ ਲਵਾ ਲਈਏ, ਦਿਹਾੜੀ ਖੜ ਜੀਏ, ਫਿਰ ਕਾਹਲਾ ਪੈ ਗਿਆ ਜੀ।
ਓਕੇ ਜੀ, ਓਕੇ,
ਇਹ ਨੌ ਲਾਉਣ ਵਾਲੇ ਗਾਂ ਦੇ, ਹੋਰ ਨਹੀਂ ਗੱਲ ਕੋਈ ਵੀ।
ਬਿਲਕੁਲ
ਕੱਲ੍ਹ ਹੀ ਆਈਆਂ, ਸਵੇਰੇ ਲਵਾ ਦਾਂਗੇ ਜੀ, ਹੋ ਜੂਗੀ ਸੱਟ ਬਿਲਕੁਲ ਨੌ ਦੇ ਨੌ ਕਰਕੇ।
ਓਕੇ। ਬਾਕੀ ਥਣ ਲੇਵਾ ਸਾਹਿਬ ਹਜੇ ਢਿੱਲ ਢੁੱਲ ਹੈਗੀ ਹੈ ਵਿੱਚ, ਹਨਾ?
ਮੈਂ ਨਾ ਜੀ ਬਿਲਕੁਲ ਹੈ, ਅਜੇ ਤਾਂ ਬਹੁਤ ਜ਼ਿਆਦਾ
ਵਾਧੂ ਵਾਧੂ।
ਹਜੇ ਲੈ ਜਾਂਦੀ ਹੈ ਦਿਨ, ਲੈ ਜੂਗੀ ਇਹ ਦਿਨ, ਲੈ ਜੂਗੀ ਕਿੰਨੇ ਕੁ ਲੈ ਜੂ,
ਲੇਵਾ ਬਹੁਤ ਲੇਵਾ ਬਹੁਤ। ਹਾਂਜੀ, ਇਹ
ਹਫਤਾ ਹਫਤਾ ਹਫਤਾ।
ਹਫਤਾ ਲੈ ਜੂਗੀ ਹਜੇ?
ਹਫਤਾ ਲੈ ਜੂਗੀ ਜੀ। ਲੇਵਾ ਤਾਂ ਬਹੁਤ ਬਣਾਊਗੀ, ਇਹ ਤਾਂ ਬੈਠਾ ਵੀ ਨਹੀਂ ਜਾਣਾ ਬੈਠ ਤੋਂ ਜਦੋਂ ਬਣੂਗੀ, ਬਹੁਤ ਢਿੱਲਾਂ ਜ਼ਿਆਦੀਆਂ ਹੈ।
ਹੂੰ ਆਹ ਦੇਖੋ ਭਰਾਵੋ, ਠੀਕ ਆ।
ਤੇ ਜਰਸੀ ਵੈੜ ਆ ਦੋਸਤੋ, ਰੇਟ ਜਿਹੜਾ ਹਰ ਇੱਕ ਵੈੜ ਦਾ ਫੋਨ ਤੇ ਹੋਵੇਗਾ, ਤੁਸੀਂ ਜਿਹੜਾ ਜ਼ਰੂਰ ਸੰਪਰਕ ਨੰਬਰਾਂ ਤੇ ਕਰ ਲਓ।
ਚੌਥਾ ਚੌਥਾ ਨੰਬਰ ਜਰਸੀ ਹੈ ਜੀ।
ਚੌਥੇ ਨੰਬਰ ਤੇ ਜਰਸੀ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ।
ਹਾਂਜੀ,
ਅੱਗੇ ਪੰਜਵੇਂ ਨੰਬਰ ਤੇ ਜਿਹੜੀ ਇਸ ਵੈੜ ਦੀ ਕੀ ਡਿਟੇਲ ਹੈ ਵੀ ਸੂਣ ਵਾਲੀ ਹੈ ਜੀ?
ਇਹ ਵੀ ਸੂਣ ਵਾਲੀ ਹੈ ਜੀ। ਇਹ ਵੀ ਇਹਦੇ ਢਿੱਲਾਂ ਢੁੱਲਾਂ ਵੇਖੋ ਬਹੁਤ ਆ, ਠੰਡੀ ਠੁੰਡੀ ਬਹੁਤ ਆ, ਢਿੱਲਾਂ ਢੁੱਲਾਂ ਬਹੁਤ ਆ ਜੀ ਇਹਦੀਆਂ।
ਹਾਂਜੀ, ਲਓ ਵੀ ਦੋਸਤੋ, ਇਹ ਵੀ ਕਰੋ ਚੈੱਕ। ਸੂਆ ਵੀ ਦੂਜਾ ਕਿ ਤੀਜਾ ਜੀ?
ਨਹੀਂ ਜੀ, ਦੂਜਾ ਸੂਣਾ ਇਹਨੇ।
ਦੂਜਾ ਨੇ ਹੈ ਤੇ ਬਿਲਕੁਲ ਠੀਕ ਹੈ ਜੀ।
ਆਪਾਂ ਬਾਹਲੀ ਪੁਰਾਣੀ ਵੈੜ ਨਹੀਂ ਜੀ ਲੈਂਦੇ ਕੋਈ।
ਨਵੀਆਂ ਵੈੜਾਂ ਹੀ ਆ ਦੋਸਤੋ, ਪਹਿਲੇ ਦੂਜੇ ਸੂਬੇ ਹੀ ਆ।
ਹਾਂ, ਥਣ ਚੱਡੇ ਵਾਲੀ ਵੈੜ ਲੈਣੀ ਹੈ, ਥਣ ਚੰਗੇ ਵੈੜ ਨਹੀਂ ਲੈਣੀ।
ਤੇ ਥਣ ਚੱਡਾ ਜਿਹੜਾ ਤੁਸੀਂ ਵੇਖ ਸਕਦੇ ਹੋ, ਠੀਕ ਆ, ਹਜੇ ਢਿੱਲ ਢੁੱਲ ਹੈਗੀ ਹੈ ਕਾਫੀ।
ਹਜੇ ਕੱਚੀ ਆ, ਪੰਜ ਚਾਰ ਦਿਨ ਲੈਂਦੀ ਹੈ।
ਤੇ ਐਂ ਤਸੱਲੀ ਦੇ ਨਾਲ ਤੁਸੀਂ ਦੇਖ ਲਓ ਜੀ ਵੈੜ ਦੀ ਆਪਣੀ ਫੇਸ ਕੁਆਲਿਟੀ ਦਿਖਾ ਦਈਏ ਵੀਰ। ਆਹ ਦੇਖੋ ਜੀ,
ਥੋੜੀ ਐ ਤਸੱਲੀ ਕਰ ਲੈਂਦੇ ਆ ਭਾਵੇਂ। ਤੁਹਾਨੂੰ ਬਹੁਤ ਵਧੀਆ ਇਹਦਾ ਵੀ, ਬਹੁਤ ਠੰਡੀਆਂ ਸੀਲ ਆ ਕਰਮਾਂ ਵਾਲੀਆਂ, ਕੋਈ ਵੀ ਵਿੱਚੋਂ।
ਲਓ ਜੀ, ਠੀਕ ਹੈ। ਸੀਲ ਸਲਾ ਕੇ ਜਿਹੜੀਆਂ ਦੋਸਤੋ ਵੈੜਾਂ ਸਾਰੀਆਂ ਵਧੀਆ ਹੈਗੀਆਂ ਨੇ, ਵੇਖੋ।
ਹਾਂਜੀ, ਕੋਈ ਉਹੋ ਜਿਹਾ ਆਪਾਂ ਲੈਂਦੇ ਨਹੀਂ ਜੀ, ਗਾਂ ਨਹੀਂ ਆਪਾਂ ਮਾੜੀ ਲੈਂਦੇ, ਇਹ ਲਾਮਾ ਆਉਂਦਾ ਭੈਣ ਭਰਾ ਦਾ ਜੀ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ,
ਹਾਂਜੀ, ਫਿਰ ਰੱਬ ਵੱਲੋਂ ਪਰਮਾਤਮਾ ਵੱਲੋਂ ਕੋਈ ਉੱਨੀ ਇੱਕੀ ਡੰਗਰ ਚ ਨਿਕਲ ਆਵੇ, ਆਪਦੇ ਵੱਲੋਂ ਨਹੀਂ ਆਪਾਂ ਕਦੀ ਗਲਤ ਕੀਤਾ ਕੰਮ, ਤਾਂ ਕਰਾਂਗੇ ਜੀ।
ਸਹੀ ਹੈ ਜੀ, ਸਹੀ ਹੈ। ਤੇ ਅਗਲੀ ਵੈੜ ਭਾਜੀ ਇਹ ਵੀ ਪਹਿਲਣ ਕਿ ਦੂਜੀ ਹੈ ਜੀ?
ਨਹੀਂ ਜੀ, ਇਹਨੇ ਦੂਜੇ ਸੂਣਾ ਜੀ ਵੈੜ ਨੇ,
ਇਹ ਛੇਵਾਂ ਨੰਬਰ।
ਛੇਵਾਂ ਨੰਬਰ, ਹਾਂਜੀ।
ਛੇਵਾਂ ਨੰਬਰ ਜੀ। ਬੱਚੀ ਬਹੁਤ ਚੰਗੀ ਆ ਜੀ, ਪਰ ਇਹ ਦਿਨ ਲੈ ਜੂ ਜੀ, ਦਸ ਲੈ ਜੀ, ਦਸ ਲਊਗੀ ਜੀ ਇਹ ਪੂਰੇ।
ਹੂੰ
ਆ ਬਹੁਤ ਵੇਟ ਸੋਹਣੀ, ਕੁਆਲਿਟੀ ਵੀ ਬਹੁਤ ਵਧੀਆ ਜੀ ਤੇ ਥਣ ਵੀ ਬਹੁਤ ਨਜ਼ਾਰੇ ਵਾਲਾ ਲੱਗਾ।
ਠੀਕ ਆ, ਸੂਆ ਦੂਜਾ ਹੈ ਨਾ ਜੀ।
ਹਾਂ, ਦੂਜਾ ਸੂਆ ਹੈ।
ਹੂੰ ਆਹ ਵੇਖੋ ਜੀ, ਠੀਕ ਹੈ। ਥਣ ਦੇ ਬਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਹੋ, ਜਿਵੇਂ ਜਿਵੇਂ ਪਸ਼ੂ ਅੱਗੇ ਘੱਟੋ ਘੱਟ ਵੀ ਦਿਨ ਬ ਦਿਨ ਅੱਗੇ ਨੇੜੇ ਜਾਂਦੀ ਪਈ ਹੈ ਵੈੜ, ਉਵੇਂ ਜਿਹੜਾ ਦੋਸਤੋ ਬਣਨਾ ਸ਼ੁਰੂ ਹੋਈ ਪਈ ਹੈ, ਠੀਕ ਹੈ। ਤੇ ਆਹ ਫੇਸ ਕੁਆਲਿਟੀ ਦਿਖਾ ਦਈਏ ਜੀ, ਠੀਕ ਆ। ਸ਼ਕਲੋਂ ਜਿਹੜੀ ਹੈ ਦੋਸਤੋ ਤੁਸੀਂ ਵੇਖ ਸਕਦੇ ਹੋ, ਬੂਥੀ ਬਾਥੀ ਬਹੁਤ ਜ਼ਿਆਦਾ ਸੋਹਣੀ ਆ, ਬਿਲਕੁਲ ਛੋਟਾ ਜਿਹਾ ਕੰਨ ਆ। ਲਓ ਵੀ ਦੋਸਤੋ, ਹਰ ਪਾਸਿਓਂ ਕੁਆਲਿਟੀ ਹੈਗੀ ਹੈ ਘੱਟੋ ਘੱਟ ਵੀ। ਇਹ ਸੱਤਵੇਂ ਛੇਵੇਂ ਨੰਬਰ ਤੇ ਸੀ ਵੈੜ,
ਇਹ ਛੇਵੇਂ ਤੇ
ਇਹ ਆ ਗਈ ਛੇਵੇਂ ਤੇ ਆ ਗਈ, ਛੇਵੇਂ।
ਛੇਵੇਂ, ਇਹ ਸੱਤਵਾਂ ਲਾਸਟ ਜਿਹੜੀ ਆ ਵੈੜ, ਇਹ ਵੀ ਸ਼ਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ।
ਆ, ਸਤਵਾਂ ਲਾਸਟ।
ਤੇ ਜਿਹੜੀ ਹਾਈਟ ਆ ਮੀਡੀਅਮ ਹਾਈਟ ਆ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਜਿਹੜੀ ਕੱਦ ਕਾਠ ਦੀ ਜਿਹੜੀ ਦੋਸਤੋ ਵੱਡੀ ਹੋਵੇਗੀ, ਉੱਚੀ ਹੋਵੇਗੀ, ਉਹ ਜ਼ਰੂਰ ਦੱਸੀ ਜਾਊਗੀ। ਇਹ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਵੈੜ ਦੇਖ ਰਹੇ ਹੋ, ਕਾਫੀ ਕਲਰ ਹੈਗਾ ਜੀ, ਬਰਾਊਨ ਕਲਰ ਦੇ ਵਿੱਚ ਆ, ਠੀਕ ਹੈ।
ਬਹੁਤ ਵਧੀਆ ਇਹ ਬਣੂਗੀ ਬਹੁਤ ਜੀ, ਇਹ ਵੀ ਦਸ ਦਿਨ ਲੈਂਦੀ ਹੈ ਜੀ।
ਸੂਆ ਸੂਆ ਵੀ ਦੂਜਾ ਹੀ ਹੈ ਜੀ,
ਹਾਂਜੀ, ਇਹਦਾ ਵੀ ਦੂਜਾ ਦੇ ਦਸ ਦਿਨ ਲਊਗੀ।
ਠੀਕ ਹੈ। ਦਸ ਕੁ ਦਿਨ ਲਈ ਜਾਂਦੀ ਹੈ,
ਬਹੁਤ ਚੰਗੀ ਬਣੂਗੀ ਥੱਲੋਂ, ਥਣ ਥੁਣ ਬਹੁਤ ਚੰਗਾ ਸੀ, ਇਹ ਸਭ ਪੂਰੀ ਆ।
ਠੀਕ ਹੈ ਜੀ।
ਥਣ ਬਹੁਤ ਜ਼ਿਆਦਾ ਵਧੀਆ ਲੱਗਾ ਜੀ। ਹੁਣ ਤੱਕ ਕਿਸੇ ਵੈੜ ਨੂੰ ਨਹੀਂ ਮਾੜਾ ਨਹੀਂ ਜੀ ਲੱਗਾ ਸਿਰਾ ਹੀ।
ਲਓ ਵੀ, ਠੀਕ ਆ, ਇਹ ਵੀ ਦੂਜਾ ਸੂਆ ਹੈ।
ਹਾਂਜੀ।
ਦਿਨ
ਹਾਂ, ਹੱਥ ਸੁਣਾਉ ਵੀਹ ਮਿੰਟ ਲਵਾਉਣਾ ਪੈਂਦੀ ਹੈ।
ਠੀਕ ਆ, ਦਸ ਕੁ ਦਿਨ ਲੈ ਜਾਊਗੀ। ਤੇ ਵਹਿੜਾਂ ਦੋਸਤੋ ਆਲਮੋਸਟ ਜਿੰਨੀਆਂ ਵੀ ਆਪਾਂ ਤੁਹਾਨੂੰ ਦਿਖਾਈਆਂ ਨੇ ਸਟਾਰਟਿੰਗ ਤੋਂ, ਜਿਹੜੇ ਦੋ ਤਿੰਨ ਨਗ ਸੀਗੇ, ਦੋ ਵਹਿੜਾਂ ਸੀ ਜਿਹੜੀਆਂ ਸੂਈਆਂ ਸਵਾਈਆਂ ਨੇ, ਠੀਕ
ਤਿੰਨ
ਤਿੰਨ ਜੀ, ਤਿੰਨ ਤਿੰਨ ਸੂਈਆਂ ਜੀ।
ਆ, ਤਿੰਨ ਵਹਿੜਾਂ ਸੀਗੀਆਂ, ਠੀਕ ਆ, ਤਿੰਨ ਵਹਿੜਾਂ ਸੂਈਆਂ ਸੀ।
ਪਹਿਲੇ ਤਿੰਨ ਨੰਬਰ ਸੂਏ ਆ।
ਹਾਂਜੀ।
ਬਾਕੀ ਵਹਿੜਾਂ ਜਿੰਨੀਆਂ ਹੈਗੀਆਂ ਸੀਗੀਆਂ ਘੱਟੋ ਘੱਟ ਵੀ ਨਗ ਜੇਕਰ ਆਪਾਂ ਗੱਲ ਕਰੀਏ ਚਾਰ, ਠੀਕ ਆ, ਚਾਰ ਵਹਿੜਾਂ ਜਿਹੜੀਆਂ ਬਿਲਕੁਲ ਢੁਕੀਆਂ ਨੇ, ਅੱਗੇ ਰੈਡੀ ਨੇ, ਕੋਈ ਦਸ ਕੁ ਦਿਨ ਤੱਕ, ਕੋਈ ਇੱਕ ਹਫ਼ਤੇ ਤੱਕ ਹਫ਼ਤੇ ਤੱਕ ਜਿਹੜੀ ਸੂਣ ਦੇ ਵਿੱਚ ਰੈਡੀ ਨੇ, ਠੀਕ ਆ। ਸੋ ਚਾਹਵਾਨ ਵੀਰ, ਫਾਰਮਰ ਵੀਰ ਜਿਨ੍ਹਾਂ ਨੇ ਖਾਸ ਤੌਰ ਤੇ ਦੋਸਤੋ ਖਰੀਦਣੀਆਂ ਨੇ, ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਕੰਟੈਕਟ ਨੰਬਰ ਜਿਹੜੇ ਹੈਗੇ ਆਪਾਂ ਲੈ ਕੇ ਭਾਜੀ ਹੋਰਾਂ ਤੋਂ ਤੁਹਾਡੇ ਨਾਲ ਜਿਹੜੇ ਸਾਂਝੇ ਕਰਦੇ ਹਾਂ। ਸੰਪਰਕ ਨੰਬਰ ਇੱਕ ਭਾਜੀ ਆਪਣੇ ਕਰੀਏ ਦੱਸੀਏ ਜੀ।
ਹਾਂਜੀ ਹਾਂਜੀ। ਚੁਰਾਨਵੇਂ ਇੱਕ ਚੁਹੱਤਰ ਜੀ ਬਿਆਲੀ ਤਿੰਨ ਛਿਆਲੀ।
ਚੁਰਾਨਵੇਂ ਇੱਕ ਸੌ
ਹਾਂਜੀ, ਚੁਰਾਨਵੇਂ ਇੱਕ ਚੁਹੱਤਰ ਬਿਆਲੀ ਤਿੰਨ ਛਿਆਲੀ।
ਬਿਆਲੀ ਤਿੰਨ ਛਿਆਲੀ, ਦੂਜਾ ਨੰਬਰ ਇੰਦਰ ਵੀ।
ਹਾਂਜੀ।
ਸੱਤ ਜ਼ੀਰੋ ਜ਼ੀਰੋ ਨੌਂ ਨੌਂ ਸੱਤ ਇੱਕ ਦੋ ਤਿੰਨ ਦੋ, ਸੱਤ ਸੌ ਨੜਿਨਵੇਂ ਇਕਹੱਤਰ ਦੋ ਬੱਤੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਦੋਨੋਂ ਨੰਬਰ ਆਪਾਂ ਸਕਰੀਨ ਤੇ ਜ਼ਰੂਰ ਚੱਲਦੇ ਕਰ ਦਾਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਐਨੀਮਲ ਦੇਖ ਸਕਦੇ ਹੋ, ਘਰ ਵਿਜ਼ਿਟ ਕਰਕੇ ਜਾਂ ਤਸੱਲੀ ਕਰ ਸਕਦੇ ਹੋ ਚੁਬਾਈ ਕਰਕੇ। ਜਿਹੜਾ ਪਸ਼ੂ ਖਾਸ ਤੌਰ ਤੇ ਸੂਣ ਵਾਲਾ ਉਹਨੂੰ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਭਾਜੀ ਹੋਰ ਕੋਈ ਗੱਲਬਾਤ ਜੀ?
ਨਾ ਹੀ, ਚੜ੍ਹਦੀ ਕਲਾ ਜੀ।
ਠੀਕ ਆ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਹੀ ਬਣ।